ਕਹਿੰਦੇ ਨੇ ਕਿ ਸਮਾਂ ਬਹੁਤ ਕੀਮਤੀ ਹੁੰਦਾ ਹੈ ਇਸ ਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ ਗੁਰਦਾਸਪੁਰ ਸ਼ਹਿਰ ਦੇ ਇੱਕ ਨੌਜਵਾਨ ਨੇ ਲੋਕਡਾਊਨ ਦੌਰਾਨ ਸਮਾਂ ਵਿਅਰਥ ਗਵਾਉਣ ਦੀ ਬਜਾਏ YouTube ਦੀਆਂ ਵੀਡੀਓ ਦੇਖ ਕੇ ਆਪਣੇ ਅੰਦਰ ਛੁਪੇ ਹੋਏ ਹੁਨਰ ਨੂੰ ਨਿਖਾਰਿਆ ਤੇ ਹੁਣ ਬਿਨਾਂ ਕਿਸੇ ਉਸਤਾਦ ਦੀ ਚੇਲਾਗਰੀ ਕੀਤੇ ਚੋਟੀ ਦਾ ਕਲਾਕਾਰ ਬਣ ਕੇ ਉੱਭਰ ਰਿਹਾ ਹੈ ਇਹ ਉਹ ਨਹੀਂ 6 ਮਹੀਨੇ ਪਹਿਲਾਂ ਪਿਤਾ ਦਾ ਹੱਥ ਅਚਾਨਕ ਖਰਤੂਟ ਜਾਣ ਤੋਂ ਬਾਅਦ ਲੋਕਡਾਊਨ ਦੌਰਾਨ ਉਸਦੇ ਵੱਲੋਂ ਕੀਤੀ ਗਈ ਮਿਹਨਤ ਹੀ ਉਸਦਾ ਰੋਜ਼ਗਾਰ ਬਣ ਰਹੀ ਹੈ ਅਤੇ ਪਰਿਵਾਰ ਦੀ ਮਦਦ ਕਰਨ ਦਾ ਸਾਧਨ ਵੀ ਲਖਸ਼ਨਾ ਦਾ ਇਹ ਨੌਜਵਾਨ ਤੁਹਾਡੇ ਦੇਖਦੇ ਹੀ ਦੇਖਦੇ ਮਹਿਜ 15 ਮਿੰਟਾਂ 'ਚ ਤੁਹਾਡੀ ਖੂਬਹੂ ਤਸਵੀਰ ਕਾਗਜ਼ ਤੇ ਉਤਾਰ ਸਕਦਾ ਹੈ। ਅਤੀਸ ਵੱਲੋਂ ਤਿਆਰ ਕੀਤੀ ਗਈ ਖੂਬਹੂ ਸਕੈਚ ਦੇਖ ਕੇ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਚੰਦਰ ਨੇ ਇਸ ਨੂੰ ਲੋੜ ਪੈਣ ਤੇ ਅਪਰਾਧੀਆਂ ਦੇ ਸਕੈਚ ਬਣਾਉਣ ਦੀ ਜ਼ਿੰਮੇਵਾਰੀ ਵੀ ਦਿੱਤੀ ਹੈ। ਤੁਹਾਨੂੰ ਦੱਸਦੀ ਹੈ ਕਿ ਉਹ ਖੂਬਹੂ ਤੁਹਾਡੇ ਵਰਗੀ ਸ਼ਕਲ ਕਾਗਜ਼ ਤੇ ਉਤਾਰ ਸਕਦਾ ਹੈ। ਤੇ ਉਸ ਦੀ ਫੋਟੋ ਦੇਖ ਕੇ ਚਿਹਰੇ ਵੱਲ ਦੇਖ ਕੇ 15 ਮਿੰਟ ਵਿੱਚ ਖੂਬ ਹੂ ਸਕੈਚ ਤਿਆਰ ਕਰ ਲੈਂਦਾ ਹੈ ਉਸ ਨੇ ਦੱਸਿਆ ਕਿ ਥੋੜਾ ਬਹੁਤ ਸਿੱਖਣ ਤੋਂ ਬਾਅਦ ਉਸ ਨੇ ਇਸ ਦੀ ਪ੍ਰੋਫੈਸ਼ਨਲ ਕੋਚਿੰਗ ਲੈਣ ਦੀ ਕੋਸ਼ਿਸ਼ ਕੀਤੀ ਪਰ ਸਿਖਾਉਣ ਵਾਲਿਆਂ ਦੀ ਫੀਸ ਜ਼ਿਆਦਾ ਹੋਣ ਕਰਕੇ ਉਹ ਅਜਿਹਾ ਨਾ ਕਰ ਸਕਿਆ ਪਰ ਉਸ ਨੇ ਵੀਡੀਓਜ਼ ਦੇਖ ਕੇ ਹੀ ਵੀਡੀਓ ਨੂੰ ਹੀ ਆਪਣਾ ਗੁਰੂ ਬਣਾ ਲਿਆ ਇਹ ਸ਼ੌਂਕ ਤੇ ਚਲੋ ਛੋਟੇ ਹੁੰਦੇ ਹੈਗਾ ਹੀ ਥੋੜਾ ਜਿਹਾ ਬਟ ਮੈਂ ਮਤਲਬ ਜਿਆਦਾ ਡੂੰਗਾ ਨਹੀਂ ਵਿੱਚ ਬੜਿਆ ਸੀ ਉਦੋਂ ਇਹ ਲੋਕਡਾਊਨ ਵਿੱਚ ਮੇਰੀ ਮੰਦਰ ਨੇ ਐਕਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤਵੇਲਾ ਬੈਠਰ ਨਾਲ ਕਰ ਲੈ ਸਕੈਚਿੰਗ ਕਰ ਲੈ ਜਿਵੇਂ ਲੋਕਡਾਊਨ ਤੁਹਾਨੂੰ ਪਤਾ ਕੀ ਹਾਲਾਤ ਹੀ ਕੁਛ ਤੇ ਉਸ ਟਾਈਮ ਫਿਰ ਮੈਂ ਅਦੇ ਵਿੱਚ ਥੋੜਾ ਜਿਹਾ ਰੁਝਿਆ ਫਿਰ YouTube ਰਾਹੀਂ ਫਿਰ ਉੱਥੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਦੇ ਵਿੱਚ ਕੀ ਪਤਾ ਲੱਗਾ ਕਿੱਦਾਂ ਕਿੱਦਾਂ ਪੈਨਸਲ ਆ ਕਿੱਦਾਂ ਯੂਜ਼ ਹੁੰਦੀਆਂ ਤੇ ਅੱਥੋਂ ਅਪਾਰਟ ਨੇ ਵੀ ਕਰ ਸਕਦੇ ਮੈਨੂੰ ਐਨੀ ਵੀ ਨਹੀਂ ਪਤਾ ਸੀ ਕਿ ਮਤਲਬ ਇੱਕ ਕੰਮ ਕੀਤਾ ਕੀਤਾ ਵੀ ਹੋ ਸਕਦਾ ਵੇ ਉਹਦੇ ਵਿੱਚ ਹੀ ਮ ਕਰਦਾ ਰਿਆਂ ਸਿੱਖਦਾ ਰਿਆਂ YouTube ਤੋਂ ਹੀ ਮਤਲਬ ਕਿਦਾਂ ਵੱਡੇ ਵੱਡੇ ਆਰਟਿਸਟ ਕਈ ਕਰਦੇ ਹੀ ਪ੍ਰੋਪਰ YouTube ਹੀ ਕਰ ਚੁਣਿਆ ਕਿਸੇ ਕੋਲੋਂ ਕੋਚਿੰਗ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਕੋਚਿੰਗ ਐਕਚੁਅਲੀ ਬਹੁਤ ਬਹੁਤ ਪ੍ਰਾਈਸ ਆ ਲੋਕਾਂ ਦੇ ਇੱਕ ਕੋ ਮੈਂ ਪੁੱਛਣ ਗਿਆ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ 3000 ਰੁਪਇਆ ਮਹੀਨਾ ਤੇ ਉਹਦੇ ਵਿੱਚ ਹਫਤੇ 'ਚ ਵੀ ਉਹ ਵੀ ਦੋ ਦਿਨ ਸਖਾਣਾ ਕਰਦਾ ਉਹਨਾਂ ਨੇ ਫਿਰ ਉਹ ਤੁਹਾਨੂੰ ਪਤਾ ਫਾਈਨੈਂਸ਼ਲੀ ਹਾਲਤ ਕਰਦਿਆਂ ਫਿਰ ਉਹ ਖਾ ਹੋ ਜਾਂਦਾ ਮੁਸ਼ਕਿਲ ਕਾਫੀ ਜ਼ਿਆਦਾ अच्छा सारी ट्रेनिंग YouTube ਤੋਂ ਲਈ ਹੈ ਹਾਂਜੀ ਹਾਂਜੀ ਆਲਮੋਸਟ ਤੇ ਸਾਰੀ ਉੱਚੋ ਹੀ ਲਈ ਦੀ ਕੋਈ ਮਤਲਬ ਹੈ ਹੀ ਨਹੀਂ ਕਿ ਜਿੱਥੋਂ ਆਪਾਂ ਸਿੱਖ ਸਕੀਏ ਲੱਗੇ ਵੀ ਕਿਉਂਕਿ ਇਹ ਛੋਟਾ ਸ਼ਹਿਰ ਆ ਇੱਥੇ ਇਹ ਚੀਜ਼ਾਂ ਹੈ ਵੀ ਨਹੀਂ ਨਾ ਕਿ ਕਿਸੇ ਨੂੰ ਇਹਨਾਂ ਪਤਾ ਵੀ ਨਹੀਂ ਹੈ ਚੀਜ਼ ਬਾਰੇ ਨਾ ਉਹਨਾਂ ਕਿਤੇ ਕਿਤੇ ਪੇਂਟਿੰਗ ਬਣਾਈ ਹੈ ਮੈਂ ਕਾਫੀ ਸਿੰਗਰਾਂ ਦੀ ਕਈ ਮਤਲਬ ਦੇਵੀ ਦੇਵਤਿਆਂ ਦੀ ਕਈ ਗੁਰੂ ਮਹਾਰਾਜ ਦੀ ਗੁਰਗੋਬੀ ਸਿੰਘ ਜੀ ਦੀ ਗੁਰਨਾਣਕ ਦੇਵ ਜੀ ਦੀ ਗਣੇਸ਼ ਜੀ ਦੀ ਔਰ ਕਈ ਟੀ ਵੈਕਟਰਾਂ ਦੀ ਬਣਾਈ ਹੈ ਕਿੰਨੀ ਕੁਆਲੀਫਿਕੇਸ਼ਨ ਹੈ ਕੁਆਲੀਫਿਕੇਸ਼ਨ ਮੇਰੀ ਬੀਏ ਗ੍ਰੈਜੂਏਸ਼ਨ ਹੋ ਗਈ ਹੈ ਜੀ ਹੁ ਜਸਟ ਹੋਈ ਹੈ ਹੁਣ ਤੇ ਕੀ ਹੋਣਾ ਇਹਨੂੰ ਪ੍ਰੋਫੈਸ਼ਨਲੀ ਅਪਣਾਣਾ ਹਾਂਜੀ ਮੈਂ ਤੇ ਚਾਹੁੰਦਾ ਕਿ ਪ੍ਰੋਫੈਸ਼ਨਲੀ ਜਿਹੜੇ ਸਰਕਾਰਾਂ ਨਹੀਂ ਕਰ ਪਾੜੀ ਨੌਕਰੀਆਂ ਦਾ ਕੁਝ ਵੀ ਨਹੀਂ ਪਤਾ ਲੱਗਣ ਤੇ ਹੁਣ ਕਿੱਦਾਂ ਕਰਨਾ ਕਿਉਂਕਿ ਫੈਮਿਲੀ ਰੀਸੈਂਟਲੀ ਹੋਣੇ ਮੇਰੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਨੇ ਕਿੱਦਾਂ ਫਾਦਰ ਦੀ ਕਿੱਦਾਂ ਐਕਸਪਾਇਰ ਹੋਈ ਤੇ ਕਿੱਦਾਂ ਕਿਦੋਂ ਹੋਏ ਇਹ 6 ਮਹੀਨੇ ਹੋਏ ਨੇ ਉਹਨਾਂ ਨੂੰ ਹਜੇ ਐਕਸਪਾਇਰ ਹੋਏ ਕਿਡਨੀ ਫੇਲਰ ਕਰਨਾ ਤੇ ਮਤਲਬ ਬੜਾ ਮੁਸ਼ਕਿਲ ਹੋ ਗਈ ਈ ਕੰਮ ਕੋ ਮੈਂ ਅਭੀ ਆਇਂਦਾ ਥੋੜਾ ਬੋਧਾ ਜੋ ਕੋਈ ਆਪਣੇ ਮੈਂ ਮੰਗਦਾ ਨਹੀਂ ਪੈਸੇ ਚਲੋ ਜਿੱਦਾਂ ਕੋਈ ਖੁਸ਼ੀ ਨਾਲ ਦੇ ਜੇ ਦੇ ਜੇ ਕੋਈ ਦਾ ਕੰਮ ਹੀ ਆਂਦਾ ਕਈ ਵਾਰੀ ਕੋਈ ਕਪਲ ਸਕੈਚ ਆ ਜਾਂਦਾ ਕੋਈ ਕਿਸ ਨੇ ਕੋਈ ਕਿਸੇ ਨੂੰ ਕੋਈ ਗਿਫਟ ਕਰਨਾ ਹੋਏ ਤਾਂ ਆਂਦਾ ਇਦਾਂ ਕਿਸਦਾ ਬਣਾ ਕੇ ਕੋਈ ਮਦਰ ਵੀ ਲੱਗੇ ਵਿਚਾਰੇ ਮਿਹਨਤ ਕਰਦੇ ਆ ਸਕੂਲ ਲੱਗੇ ਤੇ ਇਦਾਂ ਹੀ ਪਹ ਚੱਲਦਾ ਹੈ ਗਾਰਨਰ ਮੈਂ ਹੋਰ ਕੀ ਸੋਚਿਆ ਇਹਨੂੰ ਪ੍ਰੋਫੈਸ਼ਨਲ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਣਾ ਹੈ ਨੂੰ ਪਰਫੈਸ਼ਨਲ ਅੱਗੇ ਤੇ ਬਹੁਤ ਮਤਲਬ ਹੈ ਕਿ ਵੱਡੇ ਵੱਡੇ ਸ਼ਹਿਰਾਂ ਇੱਥੇ ਤੇ ਚਲੋ ਲੋਕੀ ਨਹੀਂ ਮੰਨਦੇ ਨਾ ਤੇ ਗਨਉਂਦੇ ਆਪਾਂ ਪੇਂਟਰ ਹੀ ਆ ਦੇ ਵਿੱਚ ਜਿਵੇਂ ਸਿੰਪਲ ਕਿਸੇ ਨੂੰ ਕਹੀਏ ਹਾਂ ਜੀ ਇਹ ਮੁੰਡਾ ਕਰਦਾ ਜੀ ਕੋਈ ਕਹਿੰਦਾ ਕਿ ਹਾਂ ਪੇਂਟਰ ਕੋਈ ਗੱਲ ਨਹੀਂ ਮਤਲਬ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਚੀਜ਼ਾਂ ਨੂੰ ਕਿੱਦਾਂ ਦੀ ਪੇਂਟਿੰਗ ਬਣਾਉਣਾ ਲਾਈਕ ਕਰਦੇ ਹੋ ਕੁਦਰਤ ਨਾਲ ਰਿਲੇਟਿਡ ਕੋਈ ਬਣਾਉਂਦੇ ਆ ਕੋਈ ਕ੍ਰਾਈਮ ਨਾਲ ਰਿਲੇਟਿਡ ਬਣਾਉਂਦੇ ਆ ਕੋਈ ਇਦਾਂ ਦੀ ਕੁੱਛੇ ਕਿੱਦਾਂ ਦੀ ਪੇਂਟਿੰਗ ਹਾਂਜੀ ਇਹਦੇ ਵਿੱਚ ਇੱਕ ਪ੍ਰੋਫੈਸ਼ਨਲੀ ਪੇਂਟਿੰਗ ਇਦਾਂ ਵੀ ਹੁੰਦੀ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਨੂੰ ਕਈ ਵਾਰੀ ਲੋੜ ਪੈਂਦੀ ਹੈ ਜਿਵੇਂ ਆਰਟਿਸਟਾਂ ਦੀ ਕਿ ਜਿਨ੍ਹਾਂ ਦੇ ਮਤਲਬ ਕ੍ਰਾਈਮ ਜਿਹੜੇ ਕਰਦੇ ਆ ਉਹਨਾਂ ਦਾ ਸਕੈਚ ਬਣਵਾਣਾ ਹੁੰਦਾ ਕਈਆਂ ਨੇ ਹੁਣ ਮੈਨੂੰ ਐਕਚੁਅਲੀ ਪਤਾ ਨਹੀਂ ਇਹਦੇ ਵਿੱਚ ਪੋਸਟ ਹੁੰਦੀ ਹੈ ਕਿ ਨਹੀਂ ਹੁੰਦੀ ਮੇਰਾ ਅਭੀ ਇੱਛਾ ਹੈ ਕਿ ਮੈਂ ਇਦਾਂ ਕਰਾਂ ਕੁਛ ਪੁਲਿਸ ਨੂੰ ਹੈਲਪ ਕਰਾਂ ਕੁਛ ਇਦਾਂ ਕਰਾਂ ਅਪਰਾਧੀ ਨੂੰ ਫੜਾਉਣ ਵਿੱਚ ਵੀ ਸਹਾਇਤਾ ਹਾਂਜੀ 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 ਠੀਕ ਮੈਂ ਨਰੇਸ਼ ਕੁਮਾਰੀ ਆਦੀ ਲક્ષਮੀ ਦੇ ਮਮਾ ਹਾਂ ਮੈਂ ਦੇਖਦੀ ਆ ਕਿ ਆਪਣਾ ਐ ਆਪਣੇ ਆਟ ਜਿਹੜਾ ਕਰ ਰਿਹਾ ਵਾ ਬਹੁਤ ਵਧੀਆ ਕਰ ਰਿਹਾ ਵਾ ਮੈਂ ਕਹਿੰਨੀ ਆ ਕਿ ਉਧਰ ਉਧਰ ਘੁੰਮਣ ਦੀ ਵੀ ਜਾਏ ਆਪਣਾ ਅੰਦਰ ਬੈਠ ਕੇ ਸਭ ਤੋਂ ਵਧੀਆ ਕਰ ਰਿਹਾ ਹੋਰ ਮੋਟੀਵੇਟ ਕਰਦਾ ਇਹਦੇ ਪਾਪਾ ਦੀ ਡੈਥ ਹੋ ਗਈ ਸੀ 6 ਮਹੀਨੇ ਪਹਿਲੇ ਤੇ ਆਪਾਂ ਲੋਕਡਾਊਨ ਦੇ ਵਿੱਚ ਹੀ ਐਸ ਤਰ੍ਹਾਂ ਹੀ ਕਹਿੰਦੇ ਰਿਹਾ ਇਹਨੂੰ ਕਿ ਚੱਲ ਤੇਰੇ ਜਿਹਾ ਥੋੜਾ ਹੈਗਾ ਵਾ ਤੂੰ ਕਰ ਐ ਬਸ ਟੀਵੀ ਤੋਂ ਹੀ ਵਾ ਆਏ ਆ ਹੋ ਗਿਆ ਦੇਖ-ਦੇਖ ਕੇ ਇਹਨੇ ਬਸ ਅਦਾ ਬਣਾਉਣੇ ਸ਼ੁਰੂ ਕੀਤੇ ਫੇਰ ਆ ਬਾਕੀ ਥੋੜਾ ਬੋਧ ਜਿਵੇਂ 12 ਵੀ ਕੋਈ ਆ ਜਾਂਦਾ ਵਾ ਆਰਡਰ ਫਿਰ ਉਹ ਬਣਾਉਂਦਾ ਵਾ ਘਰ ਦਾ ਆਪਣਾ ਵਧੀਆ ਕਰ ਰਿਹਾ ਥੋੜਾ ਨਾਲ ਓਕੇ ਬਾਕੀ ਮੈਂ ਟੀਚਿੰਗ ਕਰਦੀ ਵੀ ਆ ਨਾਲ ਤਾਂ ਲੱਗਦਾ ਕਿ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣਾ ਚਾਹੀਦਾ ਪ੍ਰੋਫੈਸ਼ਨ ਆਰਡਰ ਠੀਕ ਹੈ ਹੁਣ ਜਿਵੇਂ ਕਰਦੇ ਪਿਆ ਅੱਜ ਕੱਲ ਤਾਂ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਵਾ ਤੇ ਬੱਚੇ ਜਿਵੇਂ ਹੁਣ ਪੜਾਇਆ ਲਿਖਾਇਆ ਵਾ ਆਪਾਂ ਤਾਂ ਕਹਿੰਦੇ ਕਿ ਵਧੀਆ ਸੋ ਕੋਈ ਜੋਬ ਮਿਲੇ ਕਈ ਤਰ੍ਹਾਂ ਦੀ ਜੋਬ ਹੁੰਦੀਆਂ ਇਹਦੇ ਵਿੱਚ ਵੀ ਹੁੰਦੀਆਂ ਵਾ ਜੇ ਫਾਦਰ ਸਿਰ ਤੇ ਨਹੀਂ ਹੈ ਤੇ ਕਿੰਨੀ ਕਿ ਮਦਦ ਹੋ ਜਾਂਦੀ ਇਹਦੇ ਚੱਲਣ ਨਾਲ ਇਹਦੇ ਬਸ ਆਪਣਾ ਦੋਨੋਂ ਐਨਾ ਸਾਡਾ ਕੋਈ ਫालतू ਕੋ ਖਰਚੇ ਨਹੀਂ ਹੈਗੇ ਮਦਦ ਕਰਦਾ ਹੈ ਪਰਿਵਾਰ ਦੀ ਥੋੜੀ ਬਹੁਤੀ ਹਾਂਜੀ ਹਾਂਜੀ ਕਰਦਾ ਹੈ ਪੈਸੇ ਆਉਂਦੇ ਆ ਕੁਝ ਹਾਂਜੀ ਹਾਂਜੀ